ਨੂੰ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ police ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਆ। ਬਹੁਤ ਬਹੁਤ ਵੱਡੀਆਂ ਪ੍ਰਾਪਤ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ ਅੱਠ ਸੌ ਤਰੇਹਠ ਕੇਸ ਦਰਜ ਹੋਏ ਆ ਐਨਡੀਪੀਐਸ ਤਹਿਤ, ਸੋਲਾਂ ਸੌ ਪਚਵੰਜਾ ਬੰਦੇ ਫੜੇ ਗਏ ਆ, ਇੱਕ ਸੌ ਨੱਬੇ ਕਿਲੋ ਨੌਂ ਸੌ ਪੈਂਹਠ ਅ, ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ। ਔਰ ਇਹਦੇ ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ ਦੋ ਕਰੋੜ ਅਠਾਹਠ ਲੱਖ ਇਕਾਹਠ ਹਜ਼ਾਰ ਛੇ ਸੌ ਪੈਂਹਠ ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਇਕਿਆਸੀ ਇਕਾਸੀ ਅ, ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ ਚ। ਔਰ ਉਹਦੇ ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ ਚ ਨੜਿੰਨਵੇਂ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਪਹਿਲੀ ਜਨਵਰੀ ਤੋਂ। ਇੱਕ ਸੌ ਪੰਜ ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, ਸੱਤ ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ। ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ। ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ, ਜਿਹੜੇ ਬਾਹਰ ਪੈਸੇ ਭੇਜਦੇ ਆ, ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ, ਉਹ ਚ ਬਾਈ ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ। ਇੱਕ ਕਰੋੜ ਤਿਹੱਤਰ ਲੱਖ ਉਨਾਹਠ ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ। ਪੰਜ ਜਿਹੜੀਆਂ ਅ, ਅੱਠ ਪ੍ਰਾਪਰਟੀਆਂ ਜਿਹੜੀਆਂ ਅ, ਭੇਜੀਆਂ ਸੀ ਅਠਾਹਠ ਐਫ ਵਾਸਤੇ ਕੰਪੀਟੈਂਟ ਅਥਾਰਟੀ, ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ, ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ। ਉਹਦੀ ਵੈਲਿਊ ਹੈਗੀ ਇੱਕ ਕਰੋੜ ਸਤਾਈ ਲੱਖ ਅਠਾਹਠ ਹਜ਼ਾਰ ਤਿਰਾਨਵੇਂ ਰੁਪਏ। ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ 'ਚ police ਆਪ ਦਾਖਲ ਕਰਾ ਰਹੀ ਹੈ। ਉਹਦੇ 'ਚ ਦੋ ਹਜ਼ਾਰ ਇੱਕ ਸੌ ਅਠੱਤਰ ਜਿਹੜੇ ਹੁਣ ਤੱਕ ਪੇਸ਼ੈਂਟ ਆ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ police ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ 'ਚ ਪੰਦਰਾਂ ਸੌ ਉਨਾਹਠ ਬੰਦੇ ਜਿਹੜੇ ਆ ਉਹ ਅਜੇ ਤੱਕ ਅ, ਦਾਖਲ ਕਰਾਏ ਗਏ ਨੇ। ਚੌਂਹਠ ਏ ਦੀ ਕਾਰਵਾਈ, ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ, ਕਚਹਿਰੀ ਵੱਲੋਂ, ਉਹਦੇ 'ਚ ਇੱਕ ਸੌ ਚੁਤਾਲੀ ਬੰਦੇ ਇਹੋ ਜਿਹੇ ਦਾਖਲ ਕਰਾਏ ਗਏ ਆ। ਗਿਆਰਾਂ ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਦੀਆਂ ਹੁਣ ਤੱਕ ਉਹ ਢਾਈਆਂ ਜਾ ਚੁੱਕੀਆਂ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਦੇ ਮੁਤਾਬਕ, ਉਹਨੂੰ police ਹੈਲਪ ਦਿੱਤੀ ਗਈ ਹੈ। ਐਨਡੀਪੀਐਸ ਦੇ ਇਕੱਤੀ ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ ਸਤਾਸੀ ਕੀਤੀਆਂ ਗਈਆਂ, ਸੈਮੀਨਾਰ ਜਿਹੜੇ ਦੋ ਸੌ ਬਾਈ ਲਾਏ ਗਏ ਆ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੋਏ, ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ ਇੱਕ ਲੱਖ ਅਠਤਾਲੀ ਹਜ਼ਾਰ ਨੌਂ ਸੌ ਚੁਹੱਤਰ ਕੈਪਸੂਲ, ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਗੋਲੀਆਂ, ਅਠਾਈ ਇੰਜੈਕਸ਼ਨਸ। ਔਰ ਇਹਦੇ ਚ ਇੱਕ ਜਿਹੜੀ ਫਰਮ ਹੈ, ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਹਰਾਦੂਨ ਤੋਂ। ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ। ਟ੍ਰੈਮਾਡੋਲ ਦੀਆਂ ਜਿਹੜੀਆਂ ਅਹ, ਗੋਲੀਆਂ ਦੀ ਰਿਕਵਰੀ ਅੱਠ ਸੌ ਵੀਹ ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕਾਰਡਨ ਐਂਡ ਸਰਚ ਦਾ, ਉਹਦੇ ਤਹਿਤ ਕਮਿਸ਼ਨਰੇਟ police AMRITSAR ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। ਚੌਦਾਂ ਬੰਦੇ ਉਹ 'ਚ ਰ- ਅ, ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਅ, ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਕੀਮਾ ਥਾਣੇ ਚ, ਸੁਲਤਾਨਵਿੰਡ ਥਾਣੇ ਚ, ਸਦਰ ਆਪਾਂ ਅਠਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, D C P law and order Harpal ji, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਨੇ ਇੱਥੇ ਹਾਜ਼ਰ ਨੇ। ਸੋ that ਘੇਰਾ ਪਾ ਕੇ ਕੀਤਾ ਗਿਆ। ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ, ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।
ਸਰ, ਅਠਾਸੀ ਫੁੱਟ ਏਰੀਆ ਮੁਸਤਾਬਾਦ ਕਾਫੀ ਨਸ਼ੇ ਦਾ ਗੜ੍ਹ ਹੈਗਾ ਜੀ। ਸਰ, ਅੱਜ ਕੁਝ ਉਹਨਾਂ ਨੂੰ ਅਲਰਟ ਕੀਤਾ ਗਿਆ ਜੀ ਨਸ਼ਾ ਲੈ ਕੇ?
ਦੇਖੋ, ਇਹ ਆਪਾਂ ਕਰਦੇ ਹੀ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ that ਜਿੱਥੇ ਮੇਨ ਗੜ੍ਹ ਹੋਵੇ, ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ police ਪ੍ਰੈਜ਼ੈਂਸ ਨਾਲ, police ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹੈ।
ਅੱਛਾ ਸਰ, ਰਿਕਵਰੀ ਹੋਈ ਸਰ ਅੱਜ ਕੋਈ ਕਿੰਨੀਆਂ ਟੋਟਲ?
ਹਾਂਜੀ, ਮੈਂ ਦੱਸਿਆ ਜੀ ਤੁਹਾਨੂੰ, ਅ, ਭੇਜ ਵੀ ਦਿੰਨੇ ਆ। ਅਸੀਂ ਚੌਦਾਂ ਬੰਦੇ ਗ੍ਰਿਫਤਾਰ ਕੀਤੇ ਐਨਡੀਪੀਐਸ ਐਕਟ ਸਾਰੇ ਕਮਿਸ਼ਨਰੇਟ 'ਚ ਤੇ ਦੋ ਸੌ ਚੌਂਤੀ ਗ੍ਰਾਮ ਕੋਈ ਹੀਰੋਇਨ ਹੈ, ਡਰੱਗ ਮਨੀ ਹੈਗੀ ਛੇ ਹਜ਼ਾਰ ਸੱਤ ਸੌ ਵੀਹ ਰੁਪਏ ਤੇ ਇਲਿਸਿਟ ਲਿਕਰ ਹੈ ਇੱਕ ਸੌ ਦਸ ਬੋਤਲਾਂ। ਤਿੰਨ ਬੰਦੇ ਐਕਸਾਈਜ਼ ਐਕਟ 'ਚ ਵੀ ਅਰੈਸਟ ਹੋਏ ਆ।
ਸਰ, ਹੋਰ ਥੱਲੇ ਇਹਨੂੰ ਹੋਰ ਆਪਰੇਸ਼ਨ ਕਰਨ ਵਾਸਤੇ ਕੀ ਕੀਤਾ ਜਾ?
ਦੇਖੋ, ਸਭ ਤੋਂ ਮੇਨ ਗੱਲ ਹੈ, ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ। ਲੋਕਾਂ ਨੂੰ ਕਿਸੇ ਕੰਮ 'ਚ ਲੱਗਣਾ ਵੀ ਪਏਗਾ, ਘਰਦਿਆਂ ਨੂੰ ਵੀ ਨਾਲ ਕਰਨਾ ਪੈਣ- ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ। ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ, ਉਸ ਚੋਂ ਮਾਰ ਜ਼ਿਆਦਾ ਖਾ ਰਹੇ ਹਾਂ ਆਪਾਂ। ਜਿਹੜਾ ਐਟੀਟਿਊਡ ਹੈ, ਮਿਹਨਤ ਛੱਡ ਗਏ ਆ ਸਾਡੇ ਅਹ,
ਇੱਕ ਮਿੰਟ ਲੈਟ ਹਿਮ ਕੰਪਲੀਟ।
ਤੇ ਇਸ ਕਰਕੇ ਮੇਨ ਉਸ ਗੱਲ ਦੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਆ, ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ। ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ। ਇਨਫੋਰਸਮੈਂਟ, ਸਪਲਾਈ ਚੇਨ ਅਸੀਂ ਤੋੜ ਰਹੇ ਹਾਂ, ਕਰ ਰਹੇ ਹਾਂ। ਤੁਹਾਨੂੰ ਪਤਾ ਜੇ ਹੁਣ ਆਪਾਂ ਇੱਕ ਜਨਵਰੀ ਤੋਂ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, ਇੱਕ ਸੌ ਨੱਬੇ ਕਿਲੋ ਅਸੀਂ ਹੀਰੋਇਨ ਫੜ ਚੁੱਕੇ ਹਾਂ। ਬੇਸਿਕ ਗੱਲ ਹੈ ਕਿ ਜਦੋਂ ਉਹਦੀ ਡਿਮਾਂਡ ਵੀ ਨਾਲ ਨਾਲ, ਇਲਾਜ ਵਾਸਤੇ ਵੀ ਦਾਖਲ ਇੰਨੇ ਦੋ ਹਜ਼ਾਰ ਤੋਂ ਉੱਪਰ ਬੰਦੇ ਆਪਾਂ ਕਰਾਤੇ ਆ, ਸੋ ਉਹਦੇ ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ, ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਔਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਕਿ ਜਿੱਦਾਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ ਵੀਲਰ ਲੈ ਕੇ ਜਾਂਦਾ, ਉਹਨੂੰ ਥੋੜਾ ਟੋਕਣ। ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਆਪਾਂ ਕਾਹਦੇ ਵਾਸਤੇ ਸਵਾਰੀਆਂ ਲੈ ਕੇ ਦਿੰਨੇ ਆ?
ਸਰ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਡਿਮਾਂਡ ਵੱਧਦੀ ਜਾ ਰਹੀ ਹੈ ਲਗਾਤਾਰ, ਤੁਸੀਂ ਦੇਖੋ ਕਿ
ਨਹੀਂ ਦੇਖੋ, ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜੀ, ਜਿਹੜੇ ਬੰਦਾ ਪੇਸ਼ੈਂਟ ਹੈ, ਹੁਣ ਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖੀਆਂ, ਓਟ ਸੈਂਟਰ 'ਚ ਬਹੁਤ ਸਾਰੇ ਲੋਕੀ ਵੱਧ ਗਏ ਆ। ਡੀ ਐਡਿਕਸ਼ਨ ਸੈਂਟਰਾਂ 'ਚ ਪੁਲਿਸ ਨੇ ਇੱਕੀ ਸੌ ਬੰਦਾ ਤਾਂ ਅਸੀਂ ਦਾਖਲ ਕਰਾਤਾ।
ਸਰ, ਸੜਕਾਂ ਤੇ ਨਸ਼ਾ ਵਿਕਦਾ ਦਿਨ ਵੇਲੇ ਸਰ।
ਨਹੀਂ, ਜਿਹੜਾ ਵਿਕਦਾ ਹੈ ਜਾਂ ਨਹੀਂ, ਉਸੇ ਕਰਕੇ ਤਾਂ ਅਸੀਂ ਆਪਾਂ ਅਹ, ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ। ਹੁਣ ਟੋਟਲ ਜੇ ਆਪਾਂ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕਰੀਏ, ਸੋਲਾਂ ਸੌ ਪਚਵੰਜਾ ਬੰਦਾ ਅਰੈਸਟ ਹੋ ਚੁੱਕਿਆ। It is almost ਦੋ ਹਜ਼ਾਰ ਦੇ ਨੇੜੇ ਹੋ ਗਿਆ। ਸੋ ਜਿਹੜਾ ਵੀ ਬੰਦਾ ਆਪਾਂ ਸਪੇਅਰ ਨਹੀਂ ਕੀਤਾ ਜਾ ਰਿਹਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ, ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕ ਰਹੇ ਉਸ ਡੈਪਥ ਨਾਲ, ਕਿ ਆਪਾਂ ਇਹਨੂੰ ਪਰਿਵਾਰਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ, ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ। ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ। ਬੱਚਿਆਂ ਦੇ ਅੰਦਰ ਉਹਨਾਂ ਦਾ ਇਲਾਜ ਵੀ ਕਰਾ ਰਹੇ ਆ, ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਆ, ਪਰ ਮਾਂ-ਬਾਪ ਨੂੰ ਬੜੀ ਜਿਹੜਾ ਗਰੁੱਪ ਬਣਿਆ ਸੀ, ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ, ਜਿਹਨੇ ਪੰਜ ਬੱਚੇ ਹੈ, ਜੇ ਉਹ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ, ਉਹਨਾਂ ਨੂੰ ਸਮਝਾਉਣ, ਉਹਦਾ ਫਰਕ ਪਏਗਾ। ਅਲਟੀਮੇਟਲੀ ਸਾਡਾ ਜਿਹੜਾ ਕੰਮ ਹੈ ਅਸੀਂ ਕਰੀ ਜਾ ਰਹੇ ਹਾਂ। ਸੋ ਇਹ ਸਮਾਜਿਕ ਤੌਰ ਤੇ ਇਹਨੂੰ ਪਰਿਵਾਰਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ।
ਸਰ, ਪਹਿਲਾਂ ਜਿਹੜੀਆਂ ਇੱਕ ਜਨਤਕ ਮੀਟਿੰਗਾਂ ਦੀ ਸ਼ੁਰੂਆਤ।
ਸਰ, ਇੱਕ ਨਵੀਂ ਪਾਲਿਸੀ ਆਈ ਕੋਈ ਕਿ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਅਹ, ਜਿਹੜੀ ਹੁਣ ਪ੍ਰਾਪਰਟੀ ਜਿਹੜੀ ਫਰੀਜ਼ ਕਰੋਗੇ ਉਹਦੀ ਜਲਦੀ, ਪਹਿਲੇ ਕਾਫੀ ਮਹੀਨੇ ਲੱਗ ਜਾਂਦੇ ਸੀ, ਹੁਣ ਇੱਕ ਮਹੀਨੇ ਦੇ ਵਿੱਚ।
ਉਹ ਨਵੀਂ ਆਈ ਹੈ ਜੀ, ਉਹਦੇ ਚ ਉਹ ਬੇਸਿਕਲੀ ਆਨਲਾਈਨ ਹੀ ਕਹਿੰਦੇ ਤੁਸੀਂ ਸਬਮਿਟ ਕਰ ਦਿਓ, ਆਨਲਾਈਨ ਹੀ ਸਾਰਾ ਕੰਮ ਹੋ ਜਾਂਦਾ, ਉੱਤੇ ਅਸੀਂ ਕੰਮ ਕਰ ਹੀ ਰਹੇ ਹਾਂ।
ਸਰ, ਇੱਕ ਜਿਹੜੇ ਸਰਕਾਰ ਨੇ ਕੀਤਾ ਹੈ, ਜਿਹੜੇ ਸਰਕਾਰ ਨੇ ਸਰ
ਤੇ ਉਹਦਾ ਕੀ ਫਾਇਦਾ ਮਿਲੇਗਾ ਸਰ? ਉਹਦਾ ਕੀ ਫਾਇਦਾ ਮਿਲੇਗਾ?
ਉਹ ਜਿਹੜਾ ਐਕਸਪੀਡਾਈਟ ਹੋ ਜਾਏਗਾ ਜੀ, ਜਲਦੀ ਹੋ ਜਾਏਗਾ। ਬੰਦਿਆਂ ਨੂੰ ਇੱਕ ਪੰਚ ਲੱਗਦਾ, ਜੇ ਕਿਸੇ ਪ੍ਰਾਪਰਟੀ ਗਲਤ ਬਣਾਈ ਹੈ ਕਿਸੇ ਨੇ ਤੇ ਉਹ ਅਟੈਚ ਹੋ ਜਾਂਦੀ ਹੈ
ਸਰ, ਜਿਹੜੀਆਂ
ਸਰ,
ਉਹਦੇ ਨਾਲ।
ਪਹਿਲਾਂ
ਜਿਹੜੇ ਸਰਕਾਰ ਨੇ ਕੱਲ ਇੱਕ ਐਲਾਨ ਕੀਤਾ ਕਿ ਜਿੰਨਾ ਰਿਕਵਰੀਆਂ ਵੱਡੀਆਂ ਕੀਤੀਆਂ ਨੇ ਉਹਨਾਂ ਨੂੰ ਅਹ, ਉਤਸ਼ਾਹਿਤ ਕੀਤਾ ਜਾਏਗਾ, ਸਨਮਾਨਿਤ ਕੀਤਾ ਜਾਏਗਾ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਬਹੁਤ ਵੱਡੇ ਲੈਵਲ ਤੇ ਰਿਕਵਰੀਜ਼ ਹੋਈਆਂ, ਕਿ ਇਹ ਅੱਗੇ ਤੋਂ ਜਿਹੜੀਆਂ ਹੋਣਗੀਆਂ ਉਹਨਾਂ ਨੂੰ ਤੁਸੀਂ ਤਾਂ ਮਾਨ ਸਨਮਾਨ ਕਰਦੇ ਆਏ ਅਫੀਸ਼ੀਅਲਸ ਦਾ?
ਦੇਖੋ, ਸਾਡੇ ਅਹ, ਸਾਰੇ ਆਫੀਸਰਸ ਨੇ, ਸਾਰੇ ਫੋਰਸ ਨੇ ਬਹੁਤ ਵੱਡਾ ਮਤਲਬ ਉਪਰਾਲਾ ਬੀੜਿਆ ਬੀੜਾ ਚੁੱਕਿਆ ਔਰ ਉਸ ਤੇ ਬਹੁਤ ਵੱਡੀਆਂ ਕਾਮਯਾਬੀਆਂ ਵੀ ਸਾਨੂੰ ਮਿਲੀਆਂ। ਉਹਦੇ ਚ ਜਿਹੜੇ ਇੱਕ ਮਾਰਚ ਤੋਂ ਜੋ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ, ਤੇ ਨੈਚੁਰਲੀ ਜਿਹੜੇ ਆਈਓ ਨੇ ਪਰਚਾ ਦਿੱਤਾ ਇੱਕ ਕਿਲੋ ਐਂਡ ਪਲੱਸ, ਉਹਨਾਂ ਨੂੰ ਉਸ ਹਿਸਾਬ ਨਾਲ ਉਸ ਰੇਟ ਦੇ ਮੁਤਾਬਕ ਰਿਵਾਰਡ ਮਿਲਣਾ ਚਾਹੀਦਾ ਹੈ। ਔਰ ਵੈਸੇ ਵੀ ਇਹ ਬੜਾ ਵੱਡਾ ਇਨਸੈਂਟਿਵ ਹੈ, ਜਿੱਦਾਂ ਕਿ ਬਹੁਤ ਹੋਰ ਪੁਲਿਸ ਦਾ ਮਨੋਬਲ ਵੀ ਵਧੇਗਾ ਔਰ ਜਿਹੜੇ ਸਾਡੇ ਸਟਾਫ ਹੈ, ਕਿਉਂਕਿ ਉਹਨਾਂ ਤੇ ਬਰਡਨ ਵੀ ਬਹੁਤ ਹੈ ਜਦੋਂ ਦੀ ਡਰਾਈਵ ਚੱਲੀ ਹੈ, ਉਹ ਵੀ ਰਿਲੀਫ ਫੀਲ ਕਰਨਗੇ ਇਹਦੇ ਨਾਲ।
ਸਰ, ਜਿਹੜੀਆਂ ਪਹਿਲਾਂ ਜਨਤਕ ਮੀਟਿੰਗਾਂ ਬੜੇ ਵੱਡੇ ਲੈਵਲ ਤੇ ਸ਼ੁਰੂ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਫਿਰ ਤੋਂ ਸ਼ੁਰੂ ਕਰਨ ਦੀ ਲੋੜ ਹੈਗੀ ਹੈ?
ਦੇਖੋ, ਅਸੀਂ ਤਾਂ ਤੁਹਾਨੂੰ ਪਤਾ ਰੈਗੂਲਰਲੀ ਕਰ ਹੀ ਰਹੇ ਹਾਂ, ਸਾਰੇ ਜ਼ਿਲ੍ਹੇ ਹੀ ਕਰ ਰਹੇ ਹਾਂ, ਅਸੀਂ ਵੀ ਕਰ ਰਹੇ ਹਾਂ। ਮੇਨ ਤਾਂ ਗੱਲ ਇਹ ਹੈ ਕਿ ਮੋਟੀਵੇਸ਼ਨ ਵਿਦਨ ਆਪਣੇ ਸਮਾਜ ਤੇ ਪਰਿਵਾਰ, ਜਿੱਦਾਂ ਮੈਂ ਕਿਹਾ, ਉੱਥੋਂ ਨਹੀਂ ਹੁੰਦੀ ਜਿੰਨ ਦੇਰ ਤੱਕ ਉਹਦਾ ਉਹਨਾਂ ਸਾਨੂੰ ਐਡਵਾਂਟੇਜ ਨਹੀਂ ਮਿਲਦਾ ਕੱਲੀ ਇਨਫੋਰਸਮੈਂਟ।
ਠੀਕ ਹੈ ਸਰ।
Thank you ਜੀ।
ਸਰ।